ਗੌਰਮੈਂਟ ਦੀਆਂ ਪਾਲਿਸੀਆਂ ਵਧੀਆ ਬਣ ਜਾਣ।
ਹੂੰ
ਹੁਣ ਤੁਹਾਨੂੰ ਵੀ ਪਤਾ ਹੀ ਆ, ਬੇਰੁਜ਼ਗਾਰ ਇੰਨੇ ਆ, ਉਹਨਾਂ ਨੂੰ ਰੁਜ਼ਗਾਰ ਮਿਲੇ ਜਿਹੜੇ ਪੜ੍ਹੇ ਲਿਖੇ ਆ, ਹੈ ਨਾ।
ਹੂੰ
ਕਈ ਯੂਨੀਵਰਸਿਟੀਆਂ ਬੰਦ ਹੋ ਰਹੀਆਂ, ਕਈ ਕਾਲਜ ਬੰਦ ਹੋ ਰਹੇ ਆ, ਹੈ ਨਾ।
ਜੀ
ਅਤੇ ਤੁਸੀਂ ਇਹ ਦੇਖੋ ਵੀ ਉਨੇ ਕਾਲਜ ਨੇ ਜਿੰਨੇ ਆਈਲੈਟਸ ਦੇ ਸੈਂਟਰ ਆ।
ਹੂੰ ਜੀ
ਸੋ ਮੇਰਾ ਖਿਆਲ ਆ ਕਿ ਸਰਕਾਰ ਨੂੰ ਚਾਹੀਦਾ ਕਿ ਨੌਜਵਾਨਾਂ ਨੂੰ ਰੁਜ਼ਗਾਰ ਦੇਵੇ ਅਤੇ ਉਹਨਾਂ ਦਾ ਬਾਹਰ ਦਾ ਕਰੇਜ਼ ਆਪਣੇ ਆਪ ਹੀ ਘੱਟ ਜਾਣਾ।
ਘੱਟ ਜਾਣ।
ਕਿਹੜਾ ਦਿਲ ਕਰਦਾ ਮੈਂ ਪੈਂਤੀ ਚਾਲੀ ਲੱਖ ਰੁਪਈਆ ਲਾ ਕੇ, ਹੈ ਨਾ, ਵੀਹ ਪੱਚੀ ਲੱਖ ਰੁਪਈਆ ਲਾ ਕੇ।
ਜੀ ਹੂੰ
ਹੁਣ ਚੱਕਰ ਹੈਗਾ ਜਿਹੜੇ ਬਾਹਰੋਂ ਫੋਟੋਆਂ ਪਾਉਂਦੇ ਮੇਰੇ ਵਰਗੇ ਚਵਲ, ਮੈਂ ਨਹੀਂ ਆਹ ਦੇਖੋ ਇੱਦਾਂ, ਉਹ ਵੀ ਇੱਧਰੋਂ ਜਿਹੜੇ ਹੁੰਦੇ ਵਿਚਾਰੇ ਮੇਰੇ ਵਰਗੇ, ਸਾਡੇ ਵਰਗੇ ਮਾਤੜ, ਉਹਨਾਂ ਦੇ ਬੱਚੇ ਐਕਸਾਈਟਡ ਹੁੰਦੇ ਆ ਵੀ ਨਹੀਂ ਪਾਪਾ ਮੈਂ ਵੀ ਬਾਹਰ ਜਾਣਾ, ਹੈ ਨਾ।
ਜੀ ਹਾਂਜੀ ਬਿਲਕੁਲ।
ਉਹ ਕਹਿੰਦੇ ਦੇਖ ਲਓ ਬਈ, ਫਿਰ ਉਹ ਉੱਥੇ ਮਾਪਿਆਂ ਦਾ ਗਲਾ ਘੁੱਟਿਆ ਜਾਂਦਾ, ਮਾਪਿਆਂ ਦੀਆਂ ਇੱਛਾਵਾਂ ਮਾਰੀਆਂ ਜਾਂਦੀਆਂ।
ਹੂੰ ਹਾਂਜੀ
ਬੱਚਾ ਤਾਂ ਆਪਣੀਆਂ ਇੱਛਾਵਾਂ ਨੂੰ ਪੂਰਾ ਕਰਨ ਲਈ ਬਾਪ ਦੇ ਗਲੇ 'ਚ ਅੰਗੂਠਾ ਦੇ ਦਿੰਦਾ, ਪਰ ਉਹ ਫਿਰ ਮਾਂ ਬਾਪ ਪਿਸਦੇ ਆ।
ਜੀ ਬਿਲਕੁਲ।
ਫਿਰ ਉਹ ਨਹੀਂ ਕਰਦੇ ਤਾਂ ਵੀ ਮਰਦੇ ਆ, ਜੇ ਕਰਦੇ ਆ ਤਾਂ ਵੀ ਮਰਦੇ ਆ, ਹੈ ਨਾ, ਇਹ ਗੱਲ ਹੈ।
ਹਾਂ, ਬਿਲਕੁਲ।
ਫਿਰ ਉਹਨਾਂ ਨੂੰ ਕਰਨਾ ਪੈਂਦਾ ਵਿਚਾਰਿਆਂ ਨੂੰ ਹੌ ਦਓ।
ਸੋ
ਤੇ ਚਲੋ ਖੈਰ ਬਾਹਰਲੀਆਂ ਕੰਟਰੀਆਂ ਹੁਣ ਥੋੜ੍ਹਾ ਜਿਹਾ ਸਟ੍ਰਿਕਟ ਹੋ ਰਹੀਆਂ।
ਜੀ, ਹੋ ਰਹੀਆਂ ਨੇ।
ਮੈਂ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਸਾਡੇ ਇੱਥੇ ਹੀ ਪੰਜਾਬ ਦੇ, ਇੰਡੀਆ ਦੇ ਕਾਰੋਬਾਰ ਸੈੱਟ ਕਰ, ਕੋਈ ਬਾਹਰ ਕਿਸੇ ਨੂੰ ਜਾਣ ਦੀ ਲੋੜ ਹੀ ਨਾ ਪਵੇ।
ਬਿਲਕੁਲ, ਕੀ ਬਾਤ ਹੈ। ਬਿੰਨੂ ਭਾਜੀ ਨਾਲ ਤੁਸੀਂ ਫਿਲਮ ਦੇ ਵਿੱਚ ਹੈਗੇ ਹੋ, ਹੁਣ ਵੀ ਮੈਂ ਦੇਖਿਆ ਟੇਬਲ 'ਚ ਇਕੱਠੇ ਬੈਠੇ ਪਤਾ ਨਹੀਂ ਕੀ ਗੱਲਾਂ ਮਾਰਦੇ ਸੀ, ਫਿਲਮ 'ਚ ਸੁਣਾਂਗੇ ਕਿਹੜੀਆਂ ਖੁਸ਼ਖਬਰੀਆਂ ਸਾਂਝੀਆਂ ਕਰਦੇ ਸੀਗੇ। ਪਰ ਤੁਸੀਂ ਬਾਹਰ ਹੋ ਕੇ ਆਏ ਹੋ, ਸਾਨੂੰ ਉਹਨਾਂ ਦਾ ਸੁਭਾਅ ਵੀ ਪਤਾ ਤੇ ਤੁਹਾਡਾ ਵੀ ਬਹੁਤ ਚੰਗੀ ਤਰ੍ਹਾਂ ਪਤਾ। ਸੋ ਕਿੰਨੀ ਕੁ ਮੌਜ ਮਸਤੀਆਂ ਰਹੀਆਂ, ਕਿੰਨਾ ਕੁ ਵਧੀਆ ਸਮਾਂ, ਕਿੰਨੀਆਂ ਕੁ ਯਾਦਾਂ ਜੋੜ ਕੇ ਆਏ ਹੋ ਯੂਕੇ ਦੇ ਵਿੱਚ?
ਅੱਛਾ ਕਮਣੀ, ਇਹ ਤੁਹਾਨੂੰ ਪਤਾ ਹੀ ਆ ਬੀਨੂ ਭਾਜੀ ਦਾ, ਉਹ ਬੰਦਾ ਖੁਰਾਫਾਤੀ ਆ, ਸ਼ੁਗਲ ਲਾਉਂਦਾ, ਟੈਨਸ਼ਨ ਨਹੀਂ ਉਹ, ਨਾ ਉਹ ਟੈਨਸ਼ਨ ਦਿੰਦਾ ਤੇ ਨਾ ਉਹ ਟੈਨਸ਼ਨ ਲੈਂਦਾ।
ਜੀ ਹਾਂਜੀ। ਅੱਛਾ।
ਉਹ ਨਹੀਂ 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 ਉਹਨੇ ਸੀਨ ਨੂੰ ਬਹੁਤ ਵਧੀਆ ਬਣਾਇਆ। ਉਹਨਾਂ ਨਾਲ ਇੱਦਾਂ ਬੋਲਿਆ, ਸੰਗੇ ਸੰਗੇ ਓਹੋ ਚੱਲ ਦੁਬਾਰਾ।
ਹੂੰ
ਸੋ ਮੌਜ ਮਸਤੀ ਕੀਤੀ ਉੱਥੇ, ਕੰਮ ਵੀ ਕੀਤਾ, ਕੰਮ ਨੂੰ ਪ੍ਰਾਇਓਰਟੀ ਦਿੱਤੀ। ਜਦੋਂ ਵਿਹਲੇ ਟਾਈਮ ਆ ਫਿਰ ਗੱਲਾਂ ਬਾਤਾਂ ਵੀ ਮਾਰੀਆਂ।
ਬਿਲਕੁਲ।
ਬਿੰਨੂ ਭਾਈ ਤਾਸ਼ ਬਹੁਤ ਖੇਡਦਾ, ਦੋ ਬਾਜ਼ੀਆਂ ਦੋ।
ਅੱਛਾ, ਕਿ ਕਿਹੜੀ ਭਾਬੀ ਹੈ ਬਣੇ ਤੁਸੀਂ?
ਨਹੀਂ ਨਹੀਂ, ਮੈਨੂੰ ਭਾਬੀ ਨਹੀਂ ਬਣੇ, ਭਾਬੀ ਨਹੀਂ ਖੇਡਦੇ, ਸੀਪ ਖੇਡਦੇ ਸੀ।
ਹਾਂ, ਅੱਛਾ, ਸੀਪ ਕਿਹਨੇ ਕਿਹਦੀ ਲਈ?
ਤੇ ਦੋ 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 ਵਾਰੀ ਆਪਾਂ ਹਰਾਇਆ ਭਾਨੂੰ।
ਅੱਛਾ, ਕੀ ਬਾਤ ਹੈ।
ਮੈਂ ਤਾਂ ਜੱਗੀ ਸੀ ਤੇ ਬਿੰਨੂ ਬਾਈ ਤੇ ਵਿੱਕੀ ਸੀਗੇ।
ਹਾਂ,
ਆਪਾਂ ਕਦੇ ਘੱਟ ਖੇਡੀ ਸੀ, ਪਰ ਉਦਾਂ ਮੈਂ ਮਾਰ ਲੱਲੂ ਕਰੇ ਕਬੱਲੀਆਂ ਰੱਬ ਸਿੱਧੀਆਂ ਪਾਵੇ।
ਬਸ ਖੇਡ ਲਈਦੀ ਹੈ, ਖੇਡ ਲਈਦੀ ਹੈ। ਕੀ ਬਾਤ ਹੈ। ਇਹ ਅਸੀਂ ਸਾਰੇ ਸੋਚਦੇ ਹਾਂ ਭਾਜੀ ਬਚਪਨ ਦੇ ਵਿੱਚ, ਹੈ ਨਾ? ਫਿਰ ਇੱਕ ਟਾਈਮ ਐਦਾਂ ਦਾ ਵੀ ਆਉਂਦਾ ਕਿ ਸਾਡੇ ਹਾਸੇ ਮਖੌਲ ਨੂੰ ਲੋਕੀ ਇਹੀ ਕਹਿੰਦੇ ਆ, ਲੱਲੂ ਕਰੇ ਕਬਲੀਆਂ ਰੱਬ ਸਿੱਧੀਆਂ ਪਾਵੇ, ਹੈ ਨਾ? ਪਰ ਇਹ ਸਾਨੂੰ ਪਤਾ ਹੁੰਦਾ ਕਿ ਸਾਡੀ ਮਿਹਨਤ ਕਿੰਨੀ ਹੈ, ਸਾਡੇ ਕੰਪਰੋਮਾਈਜ਼ਸ ਤੇ ਸੈਕਰੀਫਾਈਸਸ ਕਿੰਨੇ ਆ, ਤੁਸੀਂ ਵੀ ਜਾਣਦੇ ਹੋ।
ਸਹੀ ਗੱਲ ਹੈ,
ਭਾਜੀ, ਅੱਜ ਹਵਾਈ ਜਹਾਜ਼ਾਂ ਦੇ ਤੁਸੀਂ ਗੇੜੇ ਕੱਢਦੇ ਹੋ, ਬਾਹਰਲੇ ਮੁਲਕਾਂ 'ਚ ਕੰਮ ਕਰਕੇ ਆਉਂਦੇ ਹੋ, ਘੁੰਮ ਕੇ ਆਉਂਦੇ ਹੋ, ਇੰਨੀ ਸਟੇਬਿਲਿਟੀ ਲਾਈਫ ਦੇ ਵਿੱਚ ਮਿਹਨਤ ਨਾਲ ਬਣਾ ਲਈ ਹੈ ਕਿ ਇੱਕ ਨਾਮ ਬਣਾ ਚੁੱਕੇ ਹੋ, ਹੈ ਨਾ? ਪਰ ਅੱਜ ਵੀ ਜਦੋਂ ਹਵਾਈ ਜਹਾਜ਼ 'ਚ ਬਹਿੰਦੇ ਹੋ, ਉੱਚੀ ਉਡਾਨ ਭਰਦੇ ਹੋ, ਕੁਛ ਤਾਂ ਸੋਚਦੇ ਹੋਵੋਗੇ ਪਹਿਲੀ ਵਾਰ ਜਦੋਂ ਘੁੰਮੇ ਸੀ ਜਾਂ ਆਉਣ ਵਾਲੇ ਸਮੇਂ ਨੂੰ ਲੈ ਕੇ।
ਬਸ ਸ਼ੁਕਰ ਹੀ ਕਰੀਦਾ ਯਾਰ, ਸ਼ੁਕਰਾਨਾ ਕਰੀਦਾ।
ਕਿਆ ਬਾਤ, ਸ਼ੁਕਰਾਨਾ। ਹਾਂ
ਕੋਈ ਟੈਂਪੂ ਤੇ ਨਹੀਂ ਚੜ੍ਹਨ ਦਿੰਦਾ ਹੁੰਦਾ ਸੀ, ਤੇ ਮਹਾਰਾਜ ਨੇ ਸੌਣ ਵਾਲੀਆਂ ਸੀਟਾਂ ਦੇ ਵਿੱਚ ਬਿਠਾ ਕੇ ਭੇਜ ਦੇਣਾ, ਕਹਿਣਾ ਜਾ ਬਈ।
ਹਾਂ, ਬਿਲਕੁਲ।